ਸਮਰਾਲਾ ਤੇ ਮਾਛੀਵਾੜਾ ਦਾਣਾ ਮੰਡੀ ਵਿੱਚ ਕਣਕ ਦੀ ਸਰਕਾਰੀ ਖਰੀਦ ਦਾ ਕੰਮ ਸ਼ੁਰੂ ਹੋ ਗਿਆ ਹੈ, ਜਿਸ ਦਾ ਰਸਮੀ ਉਦਘਾਟਨ ਸੱਚਾ ਸੌਦਾ ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ ਦੇ ਪ੍ਰਧਾਨ ਮੋਹਿਤ ਕੁੰਦਰਾ ਨੇ ਕੀਤਾ। ਫਸਲ ਖਰੀਦ ਦੇ ਉਦਘਾਟਨ ਉਪਰੰਤ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪ੍ਰਧਾਨ ਮੋਹਿਤ ਕੁੰਦਰਾ ਨੇ ਕਿਹਾ ਕਿ ਮੰਡੀ ਵਿੱਚ ਖਰੀਦ ਦੇ ਪ੍ਰਬੰਧ ਮੁਕੰਮਲ ਨੇ ਤੇ ਏਜੰਸੀਆਂ ਕੋਲ 80% ਬਾਰਦਾਨਾ ਪਹੁੰਚ ਚੁੱਕਾ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਲਿਫਟਿੰਗ ਦੇ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਤੇ ਉਹਨਾਂ ਦੇ ਵੱਲੋਂ ਹੋਰ ਕੀ ਕੀ ਜਾਣਕਾਰੀ ਦਿੱਤੀ ਗਈ, ਆਓ ਇੱਕ ਵਾਰੀ ਸੁਣਦੇ ਹਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਜਿਹੜੀ ਕਣਕ ਦੀ ਸਰਕਾਰੀ ਖਰੀਦ ਹੈ ਸ਼ੁਰੂ ਹੋਈ ਹੈ। ਔਰ ਇਸ ਤੋਂ ਇਲਾਵਾ ਜਿਹੜੀ ਮੈਂ ਪੰਜਾਬ ਦੇ ਕਿਸਾਨਾਂ ਨੂੰ ਵੀ ਅਪੀਲ ਕਰਦਾ ਕਿ ਜਿਹੜੀ ਫਸਲ ਆ ਬਿਲਕੁਲ ਸੁੱਕੀ ਲੈ ਕੇ ਆਉਣ ਮੰਡੀ ਦੇ ਵਿੱਚ, ਕਾਹਲੀ ਨਾ ਕਰਨ। ਤੇ ਇਸ ਵਾਰ ਜਿਹੜੀ ਫਸਲ ਹੈ ਖੇਤਾਂ ਦੇ ਵਿੱਚ ਬਹੁਤ ਵਧੀਆ ਖੜ੍ਹੀ ਹੈ, ਮੌਸਮ ਨੇ ਬਹੁਤ ਵਧੀਆ ਸਾਥ ਦਿੱਤਾ ਹੈ ਕਿਸਾਨਾਂ ਦਾ, ਔਰ ਇਸ ਕਰਕੇ ਜਿਹੜੀ ਫਸਲ ਇਸ ਵਾਰ ਬੰਪਰ ਹੋਣ ਦੀ ਸੰਭਾਵਨਾ ਹੈ।
ਪ੍ਰਬੰਧ ਕਿਸ ਤਰ੍ਹਾਂ ਹੈ?
ਪ੍ਰਬੰਧ ਬਿਲਕੁਲ ਠੀਕ ਨੇ ਜੀ, ਜੋ ਆੜ੍ਹਤੀਆਂ ਵੱਲੋਂ ਆਪਣੇ ਲੈਵਲ 'ਤੇ ਪ੍ਰਬੰਧ ਕਰਨੇ ਹੁੰਦੇ ਨੇ ਤਰਪਾਲਾਂ ਦਾ, ਲੇਬਰ ਦਾ, ਉਹ ਸਾਰੇ ਪ੍ਰਬੰਧ ਆੜ੍ਹਤੀਆਂ ਵੱਲੋਂ ਕੀਤੇ ਗਏ ਨੇ। ਔਰ ਜੋ ਪ੍ਰਬੰਧ ਸਰਕਾਰ ਵੱਲੋਂ ਕਰਨੇ ਹੁੰਦੇ ਨੇ, ਏਜੰਸੀਆਂ ਵੱਲੋਂ ਜਾਂ ਮੰਡੀ ਬੋਰਡ ਵੱਲੋਂ ਕਰਨੇ, ਉਹਨਾਂ ਦੇ ਵੀ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ।
ਪਿਛਲੀ ਵਾਰ ਦੇਖਣ ਨੂੰ ਮਿਲਿਆ ਸੀਗਾ ਜੀ, ਜਿਵੇਂ ਬਾਰਿਸ਼ ਦੇ ਟਾਈਮ ਦੇ ਵਿੱਚ ਵੀ ਬੋਰੀਆਂ ਜਿਹੜੀਆਂ ਕਣਕ ਦੀਆਂ ਜਾਂ ਝੋਨੇ ਦੀਆਂ ਬਾਰਿਸ਼ ਦੇ ਟਾਈਮ ਬਾਰਿਸ਼ ਦੇ ਵਿੱਚ ਹੀ ਪਈਆਂ ਰਹੀਆਂ ਜੀ, ਉਹਨਾਂ ਦਾ ਤਾਂ ਤਰਪਾਲਾਂ ਨਹੀਂ ਦਿੱਤੀਆਂ ਗਈਆਂ। ਇਸ ਵਾਰ ਤਾਂ ਜੀ
ਨਹੀਂ, ਬਿਲਕੁਲ ਨਹੀਂ। ਦੇਖੋ, ਕਈ ਵਾਰ ਹੁੰਦਾ ਅਚਾਨਕ ਜਦੋਂ ਬਾਰਿਸ਼ ਆ ਜਾਂਦੀ ਹੈ ਤਾਂ ਉਸ ਤਾਂ ਇੱਕ ਅੱਧਾ ਘੰਟਾ ਕੋਈ ਪ੍ਰੋਬਲਮ ਆ ਸਕਦੀ ਹੈ, ਨਹੀਂ ਕੋਈ ਐਸੀ ਗੱਲ ਨਹੀਂ ਹੈਗੀ। ਜਿਹੜੀ ਹੈਗੇ ਤਰਪਾਲਾਂ ਸਾਰੀਆਂ ਨੇ ਔਰ ਨਾਲ ਦੀ ਨਾਲ ਜਿਹੜੀਆਂ ਉਹ ਢੱਕੀਆਂ ਜਾਂਦੀਆਂ
ਆੜ੍ਹਤੀਆਂ ਦੀਆਂ ਵੀ ਕੋਈ ਮੰਗਾਂ ਨੇ ਜੀ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਦੇ ਨਾਲ ਜਿਹੜੀਆਂ ਅਧੂਰੀਆਂ ਪਈਆਂ ਹਲੇ?
ਨੇ। ਬਿਲਕੁਲ, ਕੇਂਦਰ ਸਰਕਾਰ ਨੇ ਜਿਹੜਾ ਸਾਡਾ ਕਮਿਸ਼ਨ ਹੈ ਜਿਹੜਾ ਹੈਗਾ ਉਹ 52 53 ਰੁਪਏ ਬਣਦਾ ਹੈਗਾ, ਅਤੇ ਉਹ ਉਹਨਾਂ ਨੇ ਘਟਾ ਕੇ ਫਿਕਸ ਕਰਤਾ 46 ਰੁਪਈਏ। ਅਤੇ ਅਸੀਂ ਇਹੀ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਜਿਹੜਾ ਸਾਡਾ ਕਮਿਸ਼ਨ ਆ ਸਾਨੂੰ ਪੂਰਾ ਦਿੱਤਾ ਜਾਵੇ, ਔਰ ਜਿਹੜੀ ਕਈ ਏਜੰਸੀਆਂ ਵੱਲੋਂ ਕਈ ਤੇ ਲੇਬਰ ਵੀ ਸਾਨੂੰ ਘੱਟ ਦਿੱਤੇ ਜਾਂਦੇ ਨੇ, ਐਫਸੀਆਈ ਵੱਲੋਂ ਲੇਬਰ ਵੀ ਆੜ੍ਹਤੀਆਂ ਨੂੰ ਘੱਟ ਦਿੱਤੀ ਜਾਂਦੀ ਹੈ, ਉਹ ਵੀ ਸਾਡੀ ਪੂਰੀ ਕੀਤੀ ਜਾਵੇ।
ਟਰਾਂਸਪੋਰਟ ਦਾ ਕੀ ਪ੍ਰਬੰਧ ਹੈ ਜੀ?
ਜੋ ਠੇਕੇਦਾਰ ਨਾਲ ਪਰਸੋਂ ਮੀਟਿੰਗ ਹੋਈ ਸੀ, ਉਹਨੇ ਤਾਂ ਇਹ ਗੱਲ ਕਿਹਾ ਵੀ ਮੇਰੇ ਕੋਲ ਗੱਡੀਆਂ ਦੇ ਸਾਰੇ ਪ੍ਰਬੰਧ ਨੇ, ਕਿਸੇ ਵੀ ਆੜ੍ਹਤੀ ਨੂੰ ਕੋਈ ਦਿੱਕਤ ਨਹੀਂ ਆਊ।
ਕੀ ਅਪੀਲ ਕਰਨੀ ਚਾਹੁੰਦੇ ਹੋ ਜ਼ਿਮੀਂਦਾਰਾਂ ਨੂੰ ਜਿਹੜੇ ਫਸਲ ਲੈ ਕੇ ਆਉਣਗੇ ਮੰਡੀ ਦੇ ਵਿੱਚ?
ਅਪੀਲ ਇਹੀ ਹੈ ਜੀ ਵੀ ਜਿਹੜੀ ਫਸਲ ਆ ਉਹ ਸੁੱਕੀ ਲੈ ਕੇ ਆਉਣ, ਜਿਹੜੀ ਫਸਲ ਸੁੱਕੀ ਲੈ ਕੇ ਆਉਣਗੇ, ਸਵੇਰੇ ਸੁੱਕੀ ਲੈ ਕੇ ਆਉਣ ਤੇ ਸ਼ਾਮ ਨੂੰ ਜਿਹੜੀ ਉਹਨਾਂ ਦੀ ਫਸਲ ਵਿਕ ਜਾਏਗੀ ਔਰ ਘਰ ਜਾਣਗੇ।
ਇਹ ਜੀ ਆਪਣਾ ਜਗਮੋਹਨ ਸਿੰਘ ਦੀ ਢੇਰੀ ਰਾਮ ਜੀ ਦਾ ਸਤਪਾਲ ਬਾਂਸਲ ਦੀ ਦੁਕਾਨ ਤੋਂ ਸ਼ੁਰੂਆਤ ਹੋਈ ਹੈ ਜੀ ਤੇ ਪਨ ਗ੍ਰੇਨ ਨੇ ਇਹਦੀ ਸ਼ੁਰੂਆਤ ਕੀਤੀ ਹੈ।
ਮੰਡੀ ਵਿੱਚ ਕੀ ਪ੍ਰਬੰਧ ਕੀਤੇ ਗਏ ਨੇ?
ਮੰਡੀ ਵਿੱਚ ਖਰੀਦ ਦੇ ਸਭ ਤੋਂ ਵੱਡਾ ਪ੍ਰਬੰਧ ਇਹ ਹੈ ਜੀ, ਬਾਰਦਾਨੇ ਦੀ ਕੋਈ ਸ਼ਾਰਟੇਜ ਨਹੀਂ। ਜਿਵੇਂ ਸਾਡੇ ਮਾਨਯੋਗ ਸੈਕਟਰੀ ਸਾਹਿਬ, ਸਾਰੇ ਮਹਿਕਮਿਆਂ ਦੇ ਇੰਸਪੈਕਟਰ ਸਾਹਿਬਾਨ ਉਰੇ ਮੌਜੂਦ ਨੇ, ਬਾਰਦਾਨੇ ਦੀ ਕੋਈ ਦਿੱਕਤ ਨਹੀਂ ਜੀ। ਲਿਫਟਿੰਗ ਦਾ ਪ੍ਰਬੰਧ ਵੀ ਪੂਰਾ ਕੀਤਾ ਗਿਆ। ਬਾਕੀ ਸਫਾਈ ਤੇ ਪਾਣੀ ਵਾਲੀਆਂ ਵੀ ਜੋ ਕੋ ਮਾੜੀਆਂ ਮੋਟੀਆਂ ਦਿੱਕਤਾਂ ਸੀ ਉਹ ਵੀ ਪੂਰੀਆਂ ਕਰ
ਰੇਟ ਵੀ ਤਾਂ
ਤੇ 2375 ਵੀ, 2275 ਜੀ।
2250। ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਕਿਸਾਨਾਂ ਨੂੰ ਇਹ ਅਪੀਲ ਆ ਜੀ ਵੀ ਦੇਖੋ, ਮੌਸਮ ਬਹੁਤ ਖੁਸ਼ਹਾਲ ਆ, ਪਰਮਾਤਮਾ ਨੇ ਫਸਲ ਦਾ ਰੰਗ ਰੂਪ ਔਰ ਝਾੜ ਜਿੰਨੀ ਸਾਡੀ ਸੋਚ ਸੀ ਉਸ ਤੋਂ ਵੱਧ ਦਿੱਤਾ। ਸੋ ਆਪਾਂ ਕਾਹਲੀ ਨਾ ਕਰੀਏ। ਪੰਜਾਬ ਸਰਕਾਰ ਨੇ ਸਾਰੇ ਉਪਰਾਲੇ ਕੀਤੇ ਹੋਏ ਨੇ, ਮੰਡੀ ਵਿੱਚ ਸਾਰੇ ਪ੍ਰਬੰਧ ਨੇ। ਆਪਾਂ ਸੁੱਕੀ ਫਸਲ ਲਿਆਈਏ ਤਾਂ ਕਿ ਅਸੀਂ ਤੁਹਾਡੀ ਫਸਲ ਭਰ ਕੇ ਤੁਹਾਨੂੰ ਸਮੇਂ ਸਿਰ ਘਰ ਭੇਜ ਦਈਏ।
ਮੰਡੀ ਦਾ ਜਿਹੜਾ ਕੰਮ ਅਧੂਰਾ ਸੀਗਾ, ਹੋ ਗਿਆ ਜੀ ਪੂਰਾ?
ਮੰਡੀ ਦਾ ਤੁਸੀਂ ਇੱਕ ਵਾਰ ਆਪ ਨਿਗਾਹ ਮਾਰ ਲਓ ਜੀ, ਸਾਡੇ ਨਾਲੋਂ ਵੱਧ ਪੱਤਰਕਾਰ ਭਾਈਚਾਰੇ ਨੂੰ ਪਤਾ ਹੁੰਦਾ। ਮੰਡੀ ਦੇ ਵਿੱਚ ਜਿੰਨੇ ਵੀ ਕੰਮ ਸੀ, ਸਾਡੇ ਸਤਿਕਾਰਯੋਗ ਸੈਕਟਰੀ ਸਾਹਿਬ ਨੇ ਬਹੁਤ ਮਿਹਨਤ ਨਾਲ ਸਾਰੇ ਕੰਮ ਨਿਪੇਰੇ ਚਾੜ੍ਹਤੇ। ਜੇ ਕੋਈ ਮਾੜਾ ਮੋਟਾ ਕਮੀ ਰਹਿ ਗਈ ਤਾਂ ਉਹ ਚੱਲ ਰਿਹਾ ਜੀ, ਕੋਈ ਦਿੱਕਤ ਵਾਲੀ ਕੋਈ ਕੰਮ ਨਹੀਂ।
ਜਿਹੜੀਆਂ ਸਬ ਮੰਡੀਆਂ ਨੇ ਜੀ, ਉਹਨਾਂ ਦੇ ਪ੍ਰਬੰਧ ਪੂਰੇ ਕੀਤੇ ਹੋਏ ਨੇ ਜੀ?
ਸਾਰੀਆਂ ਮੰਡੀਆਂ ਦੇ ਪ੍ਰਬੰਧ ਪੂਰੇ ਨੇ ਜੀ। ਸਬ ਮੰਡੀਆਂ 'ਚ ਲੱਖੋਵਾਲ ਮੰਡੀ ਸਾਡੀ ਵੱਡੀ ਹੈ ਅਤੇ ਬੁਰਜ, ਜਿੰਨੀਆਂ ਵੀ ਸਾਡੀਆਂ ਮੰਡੀਆਂ ਨੇ, ਹਰ ਜਗ੍ਹਾ ਪ੍ਰਬੰਧ ਪੂਰੇ ਨੇ।
ਅੱਜ ਹਾੜੀ ਦੇ ਸੀਜ਼ਨ ਦੀ ਕਣਕ ਦੀ ਖਰੀਦ ਸ਼ੁਰੂ ਹੋਈ ਹੈ। ਐਸਡੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਇਹ ਉਹਨਾਂ ਨੇ ਆ ਕੇ ਖਰੀਦ ਸ਼ੁਰੂ ਕਰਾਈ ਹੈ। ਸਾਰੀਆਂ ਏਜੰਸੀਆਂ ਦੇ ਇੰਸਪੈਕਟਰ ਸਾਹਿਬ ਮੌਜੂਦ ਨੇ, ਮੰਡੀ 'ਚ ਪੂਰੇ ਪ੍ਰਬੰਧ ਨੇ, ਸੈਕਟਰੀ ਸਾਹਿਬ ਵੀ ਨਾਲ ਖੜ੍ਹੇ ਨੇ। ਕੋਈ ਮੰਡੀ 'ਚ, ਇਹ ਸਮਰਾਲਾ ਮੰਡੀ ਹੈ ਜਿਹੜੀ ਬੜੀ ਪੀਸਫੁਲ ਚੱਲਦੀ ਹੈ, ਐਨ ਸਹੀ ਤਰੀਕੇ ਨਾਲ ਏਜੰਸੀਆਂ ਦੀ ਵੰਡ ਹੋਈ ਹੈ, ਦੁਕਾਨਾਂ ਦੀ ਸਹਿਮਤੀ ਨਾਲ ਵੰਡ ਹੋਈ ਹੈ। ਅੱਜ ਤੋਂ ਕੰਮ ਸ਼ੁਰੂ ਹੋਇਆ, ਹੁਣ ਵਾਹਿਗੁਰੂ ਮੌਸਮ ਸਾਥ ਦੇਵੇ, ਬਹੁਤ ਵਧੀਆ ਕੰਮ ਚੱਲੂਗਾ।
ਝਾੜ ਦੀ ਗੱਲ ਕਰੀਏ ਤਾਂ ਇਸ ਵਾਰ ਝਾੜ ਕਿੱਦਾਂ ਦਾ ਲੱਗ ਰਿਹਾ ਭਾਜੀ?
ਦੇਖੋ, ਜਿਹੜੀ ਢੇਰੀ ਕੋਲੋਂ ਜਿਹਦਾ ਅੱਜ ਭਾਅ ਐਸਡੀਐਮ ਸਾਹਿਬ ਨੇ ਕੀਤਾ, ਇਹ ਤਕਰੀਬਨ 6 ਏਕੜ ਦੀ ਕਣਕ ਹੈ ਜਿਹੜੀ ਕਿ 115-20 ਕੁਇੰਟਲ ਦੇ ਨੇੜੇ ਤੇੜੇ ਹੈ। ਇਹਨੂੰ ਦੇਖ ਕੇ ਲੱਗਦਾ ਵੀ ਇਹ 826 ਸੀਡ ਦੀ ਕਣਕ ਹੈ, ਵੀ ਇਹਦਾ ਝਾੜ ਬਹੁਤ ਵਧੀਆ ਰਹੂਗਾ, ਕਿਉਂਕਿ ਹੁਣ ਕਣਕ ਦਾ ਤੁਲੀ ਤੇ ਪਤਾ ਲੱਗਦਾ ਵੀ ਕਿੰਨਾ weight ਹੈ, ਕਿੰਨੇ ਕੱਟੇ ਹੋਏ ਨੇ, ਉਹਦੇ ਮੁਤਾਬਕ ਸਾਰੀ ਯੀਲਡ ਨਿਕਲੂਗੀ।
ਦੇਖੋ ਜੀ, ਅੱਜ ਜਿਹੜਾ ਦਿਹਾੜਾ ਤੇ ਵੈਸੇ ਵਿਸਾਖੀ ਤੋਂ ਸ਼ੁਰੂ ਹੁੰਦਾ ਵੇ, ਪਰ ਥੋੜ੍ਹੀ ਠੰਡ ਹੋਣ ਕਰਕੇ ਇੱਕ ਦੋ ਦਿਨ ਜਿਹੜੀ ਪਰਚੇਜ਼ ਲੇਟ ਸ਼ੁਰੂ ਹੋਈ, ਆਮਦ ਲੇਟ ਹੋਈ। ਸੋ ਸ਼ਿਵਾ ਟ੍ਰੇਡਿੰਗ ਕੰਪਨੀ ਵੱਲੋਂ ਜਿਹੜੀ ਇੱਕ ਪਰਚੇਜ਼ ਕੀਤੀ ਆੜ੍ਹਤ ਦੇ ਉੱਤੇ ਇਹ ਫਸਲ ਆਈ। ਕਕਰਾਲਾ ਪਿੰਡ ਦੇ ਸਿਮਰਜੀਤ ਸਿੰਘ ਸੀਗੇ ਜਿਹੜੇ ਸਾਡੇ ਕਿਸਾਨ ਭਰਾ, ਉਹਨਾਂ ਦੀ ਫਸਲ ਆਈ ਤੇ ਆ ਲਗਭਗ 6 ਕਿੱਲਿਆਂ ਦੀ ਜਿਹੜੀ ਇਹਦੀ ਫਸਲ ਸੀ ਉਹ ਆਈ ਹੈ। ਤੇ ਦਾਣੇ ਨੂੰ ਵੇਖ ਕੇ ਲੱਗਦਾ ਵੇ ਵਾਹਿਗੁਰੂ ਦੀ ਕਿਰਪਾ ਨਾਲ ਇਸ ਵਾਰੀ ਦਾਣਾ ਵੀ ਕਾਫੀ ਮੋਟਾ ਵੇ ਔਰ ਝਾੜ ਵਧੀਆ ਹੋਏਗਾ। ਵੀ ਕਿਸਾਨ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਇਸ ਵਾਰੀ ਅੱਗੇ ਪਿੱਛੇ ਕਈ ਵਾਰੀ ਹੁੰਦਾ ਦਾਣਾ ਮਾਜੂ ਹੋ ਜਾਂਦਾ ਸੀਗਾ, ਕੱਟ ਲੱਗਦਾ ਸੀਗਾ, ਇੱਦਾਂ ਦੀ ਉਹੋ ਜਿਹੀ ਕੋਈ ਗੱਲ ਨਜ਼ਰ ਨਹੀਂ ਆਈ। ਤੇ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਮਰਾਲੇ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਵਧੀਆ ਝਾੜ ਕਰਕੇ।
ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।